ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ। ਪੰਜਾਬ ਨੰਬਰ ਪੈਂਤੀ ਗਿਆਰਾਂ, ਇਕਾਨਵੇਂ ਮਾਡਲ ਆ। ਬਾਈ ਜੀ ਹੋਣਾ ਕੋਲੇ ਟਰੈਕਟਰ ਵਿਕਾਊ ਆ। ਕੋਈ ਵੀ ਟਰੈਕਟਰ ਦਾ ਚਾਹਵਾਨ ਹੋਵੇ ਤੇ ਬਾਈ ਜੀ ਹੋਣਾ ਨਾਲ ਸੰਪਰਕ ਕਰ ਸਕਦਾ। ਟਰੈਕਟਰ ਬਾਈ ਜੀ ਸਾਫ਼, ਵਧੀਆ, ਸੋਹਣਾ ਟਰੈਕਟਰ ਆ। ਕਿਸੇ ਵੀਰ ਦੇ ਪਸੰਦ ਹੋਵੇ ਪੈਂਤੀ ਗਿਆਰਾਂ ਤੇ ਟਰੈਕਟਰ ਬਾਈ ਜੀ, ਬਾਈ ਜੀ ਹੋਣਾ ਨਾਲ ਸੰਪਰਕ ਕਰ ਸਕਦੇ ਆ। ਚੰਗਾ ਸਾਫ਼ ਟਰੈਕਟਰ ਆ ਬਾਈ ਜੀ। ਚਾਲੀ ਕੁ ਪੈਸੇ ਬਾਈ ਜੀ ਟਾਇਰ ਹੈਗੇ ਆ। ਇੰਜਨ ਗੇਅਰ ਦਾ ਬਾਈ ਜੀ ਉਹਨਾਂ ਦੇ ਓਕੇ ਆ। ਲੈਫਟ ਲੂਟ ਵਧੀਆ, ਇੱਕ ਨੰਬਰ ਚੱਕਦਾ। ਡੰਡਾ ਫੱਟੀ ਬਾਈ ਜੀ ਇਹਦੇ ਨਾਲ ਆ। ਲਓ ਬਾਈ ਜੀ, ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣ ਲੈਂਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਬੱਬੂ ਹੈ, ਪਿੰਡ ਸਰਾਵਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਤੇ ਬਾਈ ਜੀ ਟਰੈਕਟਰ ਫਿਰ ਵੇਚਣਾ ਹੈ?
ਹਾਂ, ਵੇਚ ਦਾਂਗੇ ਰੇਟ।
ਠੀਕ ਆ ਬਾਈ ਜੀ, ਕਿੰਨੇ ਦਾ ਦੇ ਦਾਂਗੇ ਜੈ ਜੀ?
ਨੱਬੇ ਹਜ਼ਾਰ ਦਾ ਦੇ ਦਾਂਗੇ।
ਨੱਬੇ ਹਜ਼ਾਰ ਰੁਪਏ ਦਾ ਹੋ ਜੂ ਮੌਕੇ ਤੇ ਮਾਣ ਤਾਨ ਕੋਈ?
ਮਾਲ ਤਾਨ ਹੋ ਜੂਗਾ।
ਮਾਡਲ ਕਿਹੜਾ ਬਾਈ ਜੀ ਇਹ?
ਮਾਡਲ ਹੈਗਾ ਇਕਾਨਵੇਂ ਜੀ, ਡਬਲ ਡਬਲ ਪੈਡਲ
ਇਕਾਨਵੇਂ ਡਬਲ ਪੈਡਲ ਆ ਤੇ ਡੰਡਾ ਫੱਟੀ ਓਕੇ ਨਾਲ ਆ ਜੀ।
ਨਾਲ ਆ ਜੀ।
ਇੰਜਨ ਉਂਜਨ ਦਾ ਬਾਈ ਜੀ ਕਿਵੇਂ ਆ?
ਓਕੇ, ਵਾਹ ਕੇ ਲੈ ਜਾਓ।
ਵਾਹ ਕੇ ਲੈ ਜੇ, ਗਾਰੰਟੀ ਆ ਜੀ।
ਹਾਂਜੀ, ਕਰਾ ਓਕੇ।
ਗੇਅਰ ਗੂਰ ਠੀਕ ਆ ਬਾਈ ਜੀ। ਲਓ ਬਾਈ ਜੀ, ਸਾਰੇ ਪੱਖੋਂ ਬਾਈ ਜੀ ਦਾ ਓਕੇ ਆ। ਚਾਰ ਕੁ ਨੰਬਰ, ਚਾਲੀ ਕੁ ਪੈਸੇ ਟਾਇਰ ਆ ਇਹਦੇ। ਇੰਜਨ ਦਾ ਓਕੇ ਆ, ਗੇਅਰ ਗੂਰ ਜਮਾ ਸੋਲਾਂ ਆਨੇ ਆ ਬਾਈ ਜੀ ਦਾ। ਲੈਪਟਾਪ ਪੱਖੋਂ ਸੋਲਾਂ ਆਨੇ ਆ। ਡੰਡਾ ਫੱਟੀ ਬਾਈ ਜੀ ਨਾਲ ਦੇਣਗੇ। ਇਕਾਨਵੇਂ ਮਾਡਲ ਟਰੈਕਟਰ ਦੱਸਦੇ ਆ। ਨੱਬੇ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਡਾ ਮਾਨ ਤਾਨ ਹੋ ਜਾਊਗਾ। ਤੇ ਆਪਣੇ ਨਾਂ ਨੂੰ ਕਿ ਪਿੱਛੇ ਆ ਬਾਈ ਜੀ?
ਨਹੀਂ, ਪਿੱਛੇ ਹੀ ਆ।
ਪਿੱਛੇ ਆ ਨਾ। ਐਫੀਡੈਂਟ ਹੋਣਾ ਤੁਹਾਡੇ ਕੋਲੇ?
ਐਫੀਡੈਂਟ ਨਾ, ਹਾਂ, ਉਹਨਾਂ ਦਾ ਵੀ ਹੈਗਾ ਆਪਣੇ ਕੋਲ ਆਧਾਰ ਕਾਰਡ, ਫਿਰ ਉਹ ਵੀ ਦੇ ਦਾਂਗੇ।
ਐਫੀਡੈਂਟ ਹੀ ਦੇਵੋਗੇ ਜੀ? ਠੀਕ ਆ ਬਾਈ ਜੀ। ਬਾਈ ਜੀ ਹੁਣ ਇਹਦੇ ਉਹਨਾਂ ਦਾ ਵੀ ਹੈਗਾ ਤੇ ਬਾਕੀ ਤੁਹਾਨੂੰ ਨਾਂ ਕਰਾ ਕੇ ਦੇਣਗੇ। ਤਸੱਲੀ ਪਰਖ ਤੁਸੀਂ ਆਵਦੀ ਕਰਕੇ ਜਾਣੀ। ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਅੱਗੇ ਸ਼ੇਅਰ ਕਰ ਲਓ ਬਾਈ ਜੀ, ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।